ਅੱਜ ਪੰਜਾਬ ਯੂਥ ਕਾਂਗਰਸ ਦੇ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਸਰਕਾਰ ਖਿਲਾਫ ਇੱਕ ਰੋਸ ਪ੍ਰਦਰਸ਼ਨ, ਪ੍ਰੋਟੈਸਟ ਕੀਤਾ ਗਿਆ ਆ, ਜਿਹਦੇ ਵਿੱਚ ਪੰਜਾਬ ਸਰਕਾਰ ਦੀਆਂ ਮਾਰੂ ਨੀਤੀਆਂ, ਪੰਜਾਬ ਨੂੰ ਮਾਰਨ ਦੀਆਂ ਨੀਤੀਆਂ ਦੇ ਵਿੱਚ ਇੱਕ ਭਗਵੰਤ ਮਾਨ, ਜਿਹੜਾ ਇੱਕ ਪਹਿਲਾਂ ਸਟੇਜ ਚਲਾ ਰਿਹਾ ਸੀ, ਅੱਜ ਸਟੇਟ ਚਲਾ ਰਿਹਾ, ਪਰ ਉਹ ਸਟੇਟ ਨੂੰ ਵੀ ਸਟੇਜ ਦੇ ਵਾਂਗ ਚਲਾ ਰਿਹਾ ਆ। ਉਹਨੂੰ ਜਿਹੜਾ ਮਹੱਲੇ ਗਲੀਆਂ ਦੇ ਵਿੱਚ ਹਰ ਰੋਜ਼ ਬਿਨਾਂ ਨਾਗਾ ਸ਼ਹਿਰਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਗੋਲੀਆਂ ਦੇ ਨਾਲ ਬੰਦੇ ਮਾਰ ਰਹੇ ਆ ਤੇ ਗੈਂਗਸਟਰ ਉਹਨਾਂ ਫਿਰੌਤੀਆਂ ਮੰਗ ਰਹੇ ਆ ਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਲੈ ਰਹੇ ਆ। ਪਰ ਭਗਵੰਤ ਮਾਨ ਇਹ ਸਟੇਟ ਚਲਾਉਣ ਦੇ ਉਹ ਵੀ ਸਟੇਜ ਹੀ ਸਮਝੀ ਜਾ ਰਿਹਾ ਵੀ ਇਹ ਵੀ ਇੱਕ ਸਟੇਜ ਹੀ ਆ। ਜਿਵੇਂ ਸਟੇਜ ਤੇ ਇੱਕ ਕਿਸੇ ਨੂੰ ਕੋਈ ਵਿਲਨ ਦੇ ਗੋਲੀ ਵੱਜਦੀ ਆ ਤੇ ਉਹ ਇਹੀ ਸੋਚ ਰਿਹਾ ਵੀ ਜੇ ਕਿਸੇ ਨੂੰ ਗੋਲੀ ਵੱਜੀ ਆ ਤੇ ਉਹ ਇੱਕ ਸਟੇਜ ਸ਼ੋਅ ਹੀ ਚੱਲ ਰਿਹਾ। ਪਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਆ, ਇਹ ਇੱਕ ਸਟੇਜ ਸ਼ੋਅ ਨਹੀਂ, ਇਹ ਇੱਕ ਸਟੇਟ ਦਾ ਕੰਮ ਆ। ਤੁਸੀਂ ਸਟੇਟ ਦੇ ਇੱਕ ਨੁਮਾਇੰਦੇ ਹੋ, ਤੁਸੀਂ ਇੱਕ ਸਟੇਟ ਵੱਲ ਧਿਆਨ ਦਿਓ ਜਿਹਦੇ ਨਾਲ ਪੰਜਾਬ ਦੇ ਵਿੱਚ ਇੱਕ ਅਮਨ ਸ਼ਾਂਤੀ ਬਣੀ ਰਵੇ। ਲੋਕਾਂ ਦੀਆਂ ਧੀਆਂ ਭੈਣਾਂ, ਤੁਸੀਂ ਆਖ ਰਹੇ ਹੋ ਵੀ ਪੰਜਾਬ ਦਾ ਯੂਥ ਬਾਹਰ ਜਾਈ ਜਾ ਰਿਹਾ। ਹਰ ਕੋਈ ਆਪਣੇ ਮਾਂ ਪਿਓ, ਹਰ ਇੱਕ ਦਾ ਮਾਂ ਪਿਓ, ਮੈਂ ਵੀ ਆਪਣਾ ਬੱਚਾ ਜੇ ਹੋਊਗਾ, ਮੈਂ ਵੀ ਉਹਨੂੰ ਇਹੀ ਚਾਹੂੰਗਾ ਵੀ ਉਹਦੀ ਸੇਫਟੀ ਵੇਖੀ ਜਾਵੇ ਕਿੱਥੇ ਆ। ਪੰਜਾਬ ਦੇ ਵਿੱਚ ਸੇਫਟੀ ਨਾਂ ਦੀ ਕੋਈ ਚੀਜ਼ ਨਹੀਂ ਰਹਿ ਚੁੱਕੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਨਸ਼ਾ ਘਰ ਘਰ ਵਿਕ ਰਿਹਾ ਹੈ। ਤੁਸੀਂ ਅੱਜ ਕਿਸੇ ਨੂੰ 200 ਰੁਪਈਆ ਦੇ ਕੇ ਪਿਆਜ਼ ਲੈਣ ਭੇਜ ਦਿਓ ਤੇ ਇੱਕ ਜਣੇ ਨੂੰ 500 ਰੁਪਈਆ ਦੇ ਕੇ ਨਸ਼ਾ ਲੈਣ ਭੇਜ ਦਿਓ, ਪਿਆਜ਼ ਲੈਣ ਵਾਲਾ ਬੰਦਾ ਲੇਟ ਆਊਗਾ, ਨਸ਼ਾ ਲੈਣ ਵਾਲਾ ਬੰਦਾ ਪਹਿਲਾਂ ਆ ਜਾਊਗਾ, ਕਿਉਂਕਿ ਜਿਹੜਾ ਨਸ਼ਾ ਆ ਉਹ ਅੱਜ ਘਰ ਘਰ 'ਚ ਵਿਕ ਰਿਹਾ ਹੈ ਤੇ ਸਰਕਾਰ ਦੇ ਨੁਮਾਇੰਦੇ ਨਸ਼ਾ ਵਿਕਾ ਰਹੇ ਆ ਤੇ ਇਹਦੇ ਵਿੱਚ ਭਗਵੰਤ ਮਾਨ ਸੁੱਤਾ ਪਿਆ ਆ। ਇਹਨੂੰ ਸਾਲ ਇੱਕ ਰਹਿ ਗਿਆ, 4 ਸਾਲ ਦੇ ਵਿੱਚ ਤੁਸੀਂ, ਮੈਂ ਇਹ ਕਹਿਣਾ ਨਹੀਂ ਚਾਹੁੰਦਾ, ਮੈਂ ਭਗਵੰਤ ਮਾਨ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਭਗਵੰਤ ਮਾਨ ਸਾਹਿਬ ਤੇ ਮੇਰੇ ਸਾਰੇ ਪ੍ਰੈਸ ਵਾਲੇ ਸਾਥੀ ਇਹਨੂੰ ਗਲਤ ਮਤਲਬ ਨਾ ਲੈਣ ਤੇ ਨਾ ਹੀ ਮੇਰੇ ਪੰਜਾਬ ਵਾਸੀ ਗਲਤ ਮਤਲਬ ਲੈਣ, ਪਰ ਮੈਨੂੰ ਮਜਬੂਰਨ ਦੁਖੀ ਹੋ ਕੇ ਇਹ ਗੱਲ ਕਹਿਣੀ ਪੈ ਰਹੀ ਆ ਵੀ ਜਿਵੇਂ ਇੱਕ ਵਾਰੀ ਪੰਜਾਬ ਨੇ ਮਾੜਾ ਦੌਰ ਵੇਖ ਲਿਆ ਹੈ ਤੇ ਇਹ ਜਿਹੜੇ 4 ਸਾਲਾਂ ਦਾ ਦੌਰ ਆ, ਇਹ ਮੁੜ ਰਿਪੀਟ ਹੋ ਰਿਹਾ ਹੈ। ਜੇਕਰ ਅਸੀਂ ਇਹੀ ਹਾਲਾਤ ਰਹੇ ਤੇ ਫਿਰ ਜਲਦ ਉਹ ਟਾਈਮ ਫਿਰ ਆਏਗਾ ਵੀ ਜਿਹੜਾ ਅਸੀਂ ਕਾਲਾ ਦੌਰ ਪਹਿਲਾਂ ਸਾਡੇ ਮਾਂ ਪਿਓ ਨੇ ਹੰਢਾਇਆ ਸੀ, ਉਹ ਸਾਨੂੰ ਆਪਣੀਆਂ ਹਿੱਕਾਂ ਪੜਵਾ ਕੇ, ਹਿੱਕਾਂ ਤੇ ਗੋਲੀਆਂ ਖਾ ਕੇ ਤੇ ਸਾਡੇ ਐਨਕਾਊਂਟਰ ਕੀਤੇ ਜਾਣਗੇ, ਤਾਂ ਜੋ ਫਿਰ ਕਾਲਾ ਦੌਰ ਖਤਮ ਕਰਨ ਦੇ ਲਈ ਇਸ ਸਰਕਾਰ ਨੂੰ ਅਸੀਂ ਨੱਥ ਪਾਉਣੀ ਚਾਹੁੰਦੇ ਹਾਂ ਵੀ ਸਰਕਾਰ ਇਸ ਤੇ ਠੱਲ ਪਾਵੇ। ਗੈਂਗਸਟਰਵਾਦ ਦੀ ਜਿਹੜੀ ਲੱਤ 'ਚ ਗੋਲੀ ਵੱਜਦੀ ਆ, ਉਹਦੀ ਲੱਤ 'ਚ ਗੋਲੀ ਨਾ ਮਾਰ ਕੇ ਉਹਦੀ ਛਾਤੀ 'ਚ ਗੋਲੀ ਮਾਰੀ ਜਾਵੇ, ਤਾਂ ਜੋ ਪੰਜਾਬ ਦੇ ਜਿਹੜੇ ਨੌਜਵਾਨ ਆ, ਧੀਆਂ ਭੈਣਾਂ ਆ, ਪੰਜਾਬ ਦੇ ਕਾਰੋਬਾਰੀ ਆ, ਰੇਹੜੀਆਂ ਵਾਲੇ ਆ, ਸਾਰੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ।
ਰਾਹੁਲ ਜੀ, ਤੁਸੀਂ ਕਿਹਾ ਵੀ ਨਸ਼ੇ ਲਗਾਤਾਰ ਸ਼ਰੇਆਮ ਵਿਕ ਰਹੇ ਆ, ਤੇ ਜਿਹੜੀ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਜਿਹੜੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਆ, ਉਹ ਇੱਕ ਨਾਮ ਦਾ ਨਸ਼ਿਆਂ ਵਿਰੁੱਧ ਇੰਨੀ ਮੁਹਿੰਮ ਚਲਾਈ ਆ। ਇਹ ਇੱਕ ਬੇਤੁਕੀ ਸਰਕਾਰ ਆ। ਮੈਂ ਪਹਿਲਾਂ ਹੀ ਕਹਿ ਚੁੱਕਾ ਵਾਂ, ਜਿਹੜੀ ਸਟੇਟ ਚਲਾਉਣ ਵਾਲਾ ਬੰਦਾ ਸਟੇਟ ਚਲਾਊਗਾ, ਉਹਦੇ ਹਾਲਾਤ ਇਦਾਂ ਦੇ ਹੀ ਹੋਣਗੇ। ਉਹ ਜਿਹੜਾ ਵੀ ਪੈਨਲ ਘੋਸ਼ਿਤ ਕਰੂਗਾ, ਉਹ ਪੈਨਲ ਉਹ ਸਟੇਜ ਵਾਂਗ ਚਲਾਊਗਾ, ਨਾ ਕਿ ਸਟੇਟ ਵਾਂਗੂ।
ਠੀਕ ਠੀਕ।
ਤਾਂ।